ਕੱਲ ਰਾਤ ਅੰਮ੍ਰਿਤਸਰ ਜ਼ਿਲ੍ਹੇ ਦੇ ਚੁਗਾਵੇਂ ਏਰੀਆ ਤੋਂ ਲੈ ਕੇ ਵੇਰਕੇ ਤੱਕ ਇੱਕ ਬਹੁਤ ਵੱਡੀ ਲੱਸ ਗੜੇਮਾਰੀ ਦੀ ਜਿਹੜੀ ਆ ਉਹ ਪਈ ਆ। ਤੇ ਇਸ ਵੇਲੇ ਅਸੀਂ ਪਿੰਡ ਬਾਲਸ ਚੰਦਰ ਖੜੇ ਆ, ਜਿੱਥੇ ਕਣਕ ਦੀ ਫਸਲ ਜਿਹੜੀ ਆ ਉਹਦਾ 90, 95%, 100% ਤੱਕ ਕਣਕਾਂ ਦਾ ਜਿਹੜਾ ਉਹ ਨੁਕਸਾਨ ਜਿਹੜਾ ਹੋ ਗਿਆ।
ਵੈਸੇ 100% ਹੀ ਲਾਓ। 100 ਹੀ ਹਿਸਾਬ ਨਾਲ ਖਰਾਬ ਹੋਇਆ।
ਜਿਹੜੀਆਂ ਪਿਛੇਤਰੀਆਂ ਕਣਕਾਂ ਨੇ ਉਹਨਾਂ ਦਾ 100% ਨੁਕਸਾਨ ਹੋ ਗਿਆ, ਜਿਨ੍ਹਾਂ ਨੂੰ ਸਿੱਟੇ ਪਏ ਸੀ ਉਹਨਾਂ ਦਾ 90% ਤੋਂ ਵੱਧ ਨੁਕਸਾਨ ਹੋ ਗਿਆ। ਸਰੋਂ ਸਾਰੀ ਜਿਹੜੀ ਆ ਉਹ 100% ਬਰਬਾਦ ਹੋ ਗਈ, ਚਾਰਾ ਸਾਰਾ 100% ਬਰਬਾਦ ਹੋ ਗਿਆ। ਔਰ ਅਸੀਂ Punjab ਸਰਕਾਰ ਤੋਂ ਮੰਗ ਕਰਦੇ ਹਾਂ ਕਿ ਇਸ ਸਾਰੀ ਫਸਲ ਦੀ ਜਿਹੜੀ ਆ ਸਪੈਸ਼ਲ ਗਿਰਦੌਰੀ ਕਰਕੇ ਕਿਸਾਨਾਂ ਨੂੰ ਘੱਟੋ ਘੱਟ 50,000 ਰੁਪਈਆ ਫੀ ਏਕੜ ਜਿਹੜਾ ਉਹ ਮੁਆਵਜ਼ਾ ਦਿੱਤਾ ਜਾਵੇ। ਬਹੁਤ ਵੱਡੇ ਏਰੀਏ ਦੇ ਵਿੱਚ ਘੱਟੋ ਘੱਟ 50 ਪਿੰਡਾਂ ਦੇ ਵਿੱਚ ਜਿਹੜਾ ਇਹ ਨੁਕਸਾਨ ਹੋਇਆ। ਕਿਸਾਨ ਜਿਹੜੇ ਆ ਉਹਨਾਂ ਦਾ ਇਸ ਵੇਲੇ ਸਾਰੇ ਦਾ ਸਾਰਾ ਹੀ ਖਰਚਾ ਜਿਹੜਾ ਇਸ ਫਸਲ ਤੇ ਹੋ ਚੁੱਕਾ। ਸੋ ਸਰਕਾਰ ਕਿਸਾਨਾਂ ਦੀ ਬਾਂਹ ਫੜੇ ਔਰ ਇਹਦੀ ਸਪੈਸ਼ਲ ਗਿਰਦੌਰੀ ਕਰਾਉਣ ਦਾ ਫੌਰੀ ਤੌਰ ਤੇ ਐਲਾਨ ਕਰੇ ਔਰ 50,000 ਰੁਪਈਆ ਫੀ ਏਕੜ ਜਿਹੜਾ ਘੱਟ ਤੋਂ ਘੱਟ ਮੁਆਵਜ਼ਾ ਜਿਹੜਾ ਉਹ ਕਿਸਾਨਾਂ ਨੂੰ ਜਿਹੜਾ ਉਹ ਦਿੱਤਾ ਜਾਵੇ।
ਅੰਮ੍ਰਿਤਸਰ ਜ਼ਿਲ੍ਹੇ ਤੋਂ ਰਾਜਾਸਾਂਸੀ ਦੇ ਲਾਗੇ ਪਿੰਡ ਬਲ ਸਿਕੰਦਰ ਤੋਂ ਬੋਲਦੇ ਹਾਂ। ਇੱਥੇ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਵਾ, ਫਸਲ ਦਾ ਰਿਹਾ ਹੀ ਕੁਛ ਨਹੀਂ ਆ, ਕਣਕ ਦੇ ਪੱਲੇ ਕੱਖ ਨਹੀਂ ਰਿਹਾ, 100% ਨੁਕਸਾਨ ਹੋ ਗਿਆ ਆ। ਇਹ ਸਰਕਾਰ, Punjab ਸਰਕਾਰ ਨੂੰ ਬੇਨਤੀ ਕਰਨ ਰਹੇ ਆ ਵੀ ਕੁਛ ਸਾਡੇ ਪੱਲੇ ਪਵੇ ਤੇ ਸਾਡਾ ਭਲਾ ਹੋਵੇ, ਤੇ ਅਸੀਂ ਨਾ ਇਹਦਾ ਕੋਈ ਪੱਠਾ ਬੰਨਾ, ਨਾ ਕੋਈ ਤੂੜੀ ਤੰਦ ਰਿਹਾ, ਨਾ ਕੋਈ ਸ਼ਟਾਲਾ ਰਿਹਾ, ਨਾ ਕੋਈ ਕਣਕ ਰਹੀ ਆ। ਕੀ ਕਰ ਸਕਦੇ ਅਸੀਂ? ਸਾਡੇ ਬਾਰੇ ਸੋਚੇ। ਪਿੰਡ ਬਲ ਸਿਕੰਦਰ ਤੋਂ ਬੋਲਦੇ ਹਾਂ।
ਪ੍ਰਧਾਨ ਜੀ, ਕਿੰਨਾ ਕੁ ਨੁਕਸਾਨ ਹੋ ਗਿਆ ਹੋਊਗਾ?
ਨੁਕਸਾਨ ਇਹ ਲੱਸ ਦੀ ਲੱਸ ਲੰਘ ਗਈ ਆ, ਇੱਧਰ ਨੂੰ ਭੁੱਲਰਾਂ ਤੋਂ ਤੁਰੀ ਆ ਤੇ ਇੱਧਰ ਨੂੰ ਲੰਘ ਗਈ ਆ, 100 ਕੁ ਕਿੱਲੇ ਦੇ ਲਾਗੇ ਬੰਨੇ ਹੋ ਹੀ ਗਿਆ ਵਾ।
100 ਦਾ 100% ਹੀ ਆ। ਜ਼ਿਆਦਾ ਵਾ, ਜ਼ਿਆਦਾ ਵਾ, ਮੀਰਾਕੋਟ ਬਹੁਤ ਜ਼ਿਆਦਾ ਜੀ।
ਜ਼ਿਆਦਾ ਜ਼ਿਆਦਾ ਜ਼ਿਆਦਾ।
ਹਾਂ, 100
ਆ ਮੀਰਾਂ ਕੋਲ
ਉਧਰ
ਤੋਂ ਟੱਪ ਗਿਆ ਵਾ।
100 ਨਹੀਂ, 100 ਕਿੱਲਾ ਤੇ ਕੁਝ ਨਹੀਂ ਸਾਡੇ
ਵੇਰਕੇ ਤੱਕ ਜਾਣ ਡਈ, ਇੱਧਰ ਨੂੰ
100 ਤੇ ਕੋਈ
ਪਿੰਡ ਦਾ ਹੀ ਆ।
ਮੋਤਰ ਸਾਹਿਬ ਨੂੰ।
ਨਹੀਂ, 100 ਤੇ ਆਪਣੇ ਹੋ ਜਾਂਦਾ।
ਪ੍ਰਧਾਨ ਜੀ, ਕਿੰਨਾ ਮੁਆਵਜ਼ਾ ਸਰਕਾਰ ਕੋਲ ਮੰਗ ਕਰਦੇ ਹੋ?
ਅਸੀਂ ਤਾਂ 50,000 ਤੇ ਦੇਣਾ ਚਾਹੀਦਾ ਨਾ ਕਿੱਲੇ ਏਕੜ।
50-50 ਹਜ਼ਾਰ ਦੀ ਕਣਕ ਸੀਗੀ, ਮਤਲਬ ਸਾਰੀ ਦੀ ਸਾਰੀ ਖਰਾਬ ਹੋ ਗਈ।
50,000
ਤੁਸੀਂ ਕੀ ਕਹਿਣਾ ਚਾਹੁੰਦੇ ਜੀ?
ਮੈਂ ਕਹਿਣਾ ਜੀ 50-50 ਹਜ਼ਾਰ ਦੀ ਸਾਡੀ ਕਣਕ ਸੀਗੀ, ਸਾਰੀ ਦੀ ਸਾਰੀ।
ਤੁਹਾਡਾ ਕਿਹੜਾ ਪਿੰਡ ਆ?
ਮੇਰਾ ਪਿੰਡ ਵੀ ਬਾਲੀ ਹੈ ਜੀ।
ਇਹੋ ਹੀ ਬਾਲੀ ਆ।
ਜ਼ਮੀਨ ਤੁਹਾਡੀ ਕਿਹੜੇ?
ਜ਼ਮੀਨ ਸਾਡੀ ਆ ਮੀਰਾਕੋਟ ਦੇ ਵਿੱਚ।
ਹਾਂਜੀ ਹਾਂਜੀ।
ਤਕਰੀਬਨ ਹੀ ਆਪਾਂ ਆਜੇ ਮਤਲਬ ਬਹੁਤ ਜ਼ਿਆਦਾ ਜ਼ਿਆਦਾ ਨੁਕਸਾਨ ਆ ਉਹਦੇ ਵਿੱਚ। ਅਸੀਂ ਤੇ ਵੇਖਦੇ 100 ਦਾ 100% ਹੀ ਸਾਰਾ ਕੁਝ ਬਰਬਾਦ
ਮੀਰਾਂ ਕੋ ਵੀ ਇਹੋ ਕੰਮ ਹੀ ਆ।
ਰਹੀ ਕੱਖ ਨਹੀਂ, ਰਹੀ ਕੱਖ ਨਹੀਂ।
ਹੋ ਚੁੱਕਾ ਜੀ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਜੀ ਕੋਈ ਨਾ ਕੋਈ ਬਣਦਾ ਮੁਆਵਜ਼ਾ ਸਾਨੂੰ ਦਿੱਤਾ ਜਾਵੇ। ਤੁਹਾਨੂੰ ਪਤਾ ਜ਼ਿਮੀਂਦਾਰ ਦਾ ਅੱਜ ਸਾਰਾ 100% ਹੀ ਖਰਚਾ ਹੋ ਚੁੱਕਾ ਇਹਦੇ ਤੇ
ਬੱਲ ਮੀਰਾਕੋਟ ਲੁਹਾਰਕਾ ਇੱਧਰ ਨੂੰ ਚਲ ਗਈ ਲਾਸੀ ਦੀ ਲਾਸੀ ਸਿੱਧੀ।
ਇਸ ਵੇਲੇ।
ਤੁਸੀਂ ਕੀ ਕਹਿਣਾ ਚਾਹੁੰਦੇ ਜੀ?
ਨਹੀਂ ਵੀ ਮਹਾਰਾਜ, ਇਹੋ ਕਹਿਣਾ ਚਾਹੁੰਦੇ ਹਾਂ।
ਕੋਈ ਨਾ ਕੋਈ ਮੁਆਵਜ਼ਾ ਦੋ ਵੀ ਸਾਨੂੰ ਦਿੱਤਾ ਜਾਵੇ, ਸਾਡੀ ਫਸਲ ਸਾਰੀ ਨੁਕਸਾਨ ਹੋ ਚੁੱਕਾ ਸਾਰਾ ਹੀ।
ਆਹੋ, ਕੋਈ ਨਾ ਕੋਈ ਮਾਜਰਾ ਸਾਰੀ ਖਰਾਬ ਹੀ ਸਾਰਾ ਹੋ ਗਿਆ ਕੰਮ ਤੇ।
ਜੋ ਡੰਗਰਾਂ ਦਾ ਚਾਰਾ ਨਹੀਂ ਰਿਹਾ,
ਠੀਕ।
ਆਹ ਕੋਈ ਚੀਜ਼ ਨਹੀਂ ਰਹੀ।
ਕੁਝ ਕੋਈ ਚੀਜ਼ ਨਹੀਂ ਰਹੀ, ਜੋ ਮਾਲ ਡੰਗਰ ਦਾ ਸਾਰਾ ਕੁਝ ਨੁਕਸਾਨ ਹੋ ਚੁੱਕਾ। ਇਹੋ ਹੀ ਟਾਈਮ ਹੁੰਦਾ ਡੰਗਰਾਂ ਨੂੰ, ਮਾਲ ਡੰਗਰ ਨੂੰ ਸ਼ਟਾਲਾ ਪਾਉਣ ਦਾ ਜੀ, ਆਹ ਇਹਨਾਂ ਦਿਨਾਂ ਦੇ ਵਿੱਚ ਸਾਰਾ ਸਾਰਾ ਖਰਾਬ ਹੋ ਗਿਆ ਜੀ।
ਆਹ।